ਫੜ ਮਾੜਾ ਜਿਹਾ।
ਅੱਛਾ, ਜਸਪਾਲ ਦੀ ਤੇ ਨਿੱਕੇ ਦੀ।
ਲੈ ਮੈਂ
ਫਿਰ ਕੀ ਆ, ਮੋਹ ਪਿਆਰੀ ਆ।
ਮੋਹ ਪਿਆਰੀ ਆ ਸਾਰਿਆਂ ਨੂੰ।
ਵੀ ਸੌਖਾ ਕੰਮ ਕਰਨ ਨੂੰ ਆ। ਤੂੰ ਪਤਾ ਲੱਗ ਗਿਆ ਨਾ, ਦੋਵੇਂ ਆ ਰਿਹਾ, ਦੋਵੇਂ ਆ। ਮੰਮੀ ਨੂੰ ਵਿਖਾਊਂਗਾ ਨਾਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਦ ਮਿਲਦਾ ਮਨਪਸੰਦ ਦਾ ਚਾਰਾ ਤੇ ਫਿਰ ਹੁੰਦਿਆ ਇਹ ਗਰਾਰਾ। ਵਾਹ ਜੀ ਵਾਹ, ਕਮਾਲ ਹੋਈ ਪਈ ਆ। ਇਧਰ ਚਿੰਗਮ ਚੰਗਮ ਲੱਗੀਆਂ ਪਈਆਂ। ਓ ਮਾਈ ਗਾਡ, ਮਿਸ ਸੁਰਮਣੀ ਐਂਡ ਜੋਤੀ ਵੀ ਦੋਵੇਂ ਚਿਕ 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 ਲੱਗੀਆਂ ਹੋਈਆਂ ਨੇ। ਅੱਜ ਤੁਹਾਡੀ ਇੱਕ ਹੋਰ ਮਿੱਤਰ ਰੇਸ਼ਮਾ ਆ ਰਹੀ ਆ। ਤਿਆਰੀ ਕਰੋ, ਤਿਆਰੀ ਕਰ ਲਓ।
ਗਲੈਨਵਿਟ ਕੇ ਇੰਦਰੀ ਕੇ ਹੈਨਸੀ? ਓ ਨੋ ਨੋ ਨੋ, ਰੂੜੀ ਮਾਰਕਾ। ਓ ਨੋ ਨੋ ਨੋ, ਰੂੜੀ ਮਾਰਕਾ ਨਹੀਂ।
ਜਦ ਰੂੜੀ ਮਾਰਕਾ ਚੱਲੇ ਯਾਰਾਂ ਦੀ ਬੱਲੇ ਬੱਲੇ।
ਦੀ ਬੱਲੇ ਬੱਲੇ। ਲਓ ਵੀ ਅੱਜ ਕਹਿੰਦੇ ਪ੍ਰਵੀਨ ਹੋਣੀ ਤਿਆਰ ਆ, ਤਿਆਰ ਪਰ ਤਿਆਰ। ਪ੍ਰਵੀਨ, ਪੋਸਟਰ ਬਣ ਗਏ ਆਪਣੇ? ਬਾਹਰ ਲਾ ਦਿਓ ਆਪਣੀਆਂ ਸਾਰੀਆਂ ਗੱਡੀਆਂ ਦੇ ਮਗਰ, ਜਿੱਥੇ ਜਾਣ ਅਗਲਾ ਆਪੇ ਫੋਨ ਲਾਵੇ ਭਈ ਆਓ ਪਲੀਜ਼ ਸੰਪਰਕ ਫੋਰ sandhu honi।
ਉਹ ਲਾ ਦੇ।
ਮੱਕੀ ਬੀਜਣ ਵਾਸਤੇ, ਮੱਕੀ ਵੱਢਣ ਵਾਸਤੇ, ਅਚਾਰ ਪਾਉਣਾ ਹੋਵੇ ਤੇ ਭਾਵੇਂ ਸਪਰੇਅ ਕਰਨੀ ਹੋਵੇ, ਭਾਵੇਂ ਖਾਦ ਪਾਉਣੀ ਹੋਵੇ ਕਿੱਲਿਆਂ ਦੇ ਵਿੱਚ, ਕਹਿੰਦੇ ਜੋ ਮਰਜ਼ੀ ਤੁਹਾਨੂੰ ਖੇਤ ਦਾ ਕੰਮ ਹੋਵੇ, ਇੱਧਰ ਕਹਿੰਦੇ ਮੁੰਡੇ ਨੌਜਵਾਨ ਪੱਕੇ ਰੰਗ ਦਿਆਂ ਨੂੰ ਸੰਪਰਕ ਕਰੋ। ਕਹਿੰਦੇ ਮੇਰੇ ਵੀਰਿਓ ਬਦਾਮੀ ਰੰਗੇ ਮੁੰਡੇ ਜਿਹੜੇ ਨਾ, ਇਹ ਜਿਹੜੇ ਬੰਦੇ ਮੁੰਡੇ ਆ, ਕਹਿੰਦੇ ਐਂਡ ਕਰਾ ਦਿੰਦੇ ਐਂਡ। ਤੇ ਮੁੰਡੇ ਨੇ ਸਾਢੇ ਛੇ ਬੈਂਡ ਲਏ ਆ, ਕਹਿੰਦੇ ਐਵੇਂ ਨਹੀਂ, ਕਹਿੰਦੇ ਆਈਲੈਟ ਦੇ ਵਿੱਚੋਂ ਐ ਅੰਗਰੇਜ਼ੀ ਆਉਂਦੀ ਆ ਜਿਵੇਂ ਕਹਿੰਦੇ ਮਸ਼ੀਨ ਕੁਤਰਾ ਕਰਕੇ ਸੱਟਦੀ ਐ ਭੈਣ ਜੋ ਮੱਕੀ ਦਾ। ਲੈ ਵੀ ਲੈ ਆ ਵੇ, ਫੋਟੋ ਬਣ ਕੇ ਆਈ ਹੂੰ।
ਕਿੱਦੀ ਐ।
ਕਿੱਡੀ ਗੱਲਬਾਤ ਵੇ।
ਮੰਮੀ ਜਿਹੜਾ
ਲੈ ਵੀ ਆ ਮੜਾ ਦੱਸੀਏ। ਓ ਇੱਕ ਹੋਰ ਪੋਸਟਰ, ਇੱਕ ਹੋਰ ਪੋਸਟਰ ਫੜ ਮੜਾ ਜਿਹਾ।
ਅੱਛਾ, ਜਸਪਾਲ ਦੀ ਤੇ ਨਿੱਕੇ ਦੀ।
ਲੈ ਵੀ ਸੋਹਣਿਆ, ਵਿਖਾਈ ਮੜੀ ਖੋਲ ਕੇ। ਲੈ ਵੀ ਆ ਮੱਕੀ ਦਾ ਅਚਾਰ ਪਾਉਣ ਵਾਲੀ ਆ, ਮੱਕੀ ਬੀਜਣ ਵਾਲੀ ਆ ਵੀ, ਮੱਕੀ ਦਾ ਅਚਾਰ ਪਾਉਣ ਵਾਲੀ। ਸਪਰੇਅ ਵਾਲੀ ਕਿੱਥੇ ਆ?
ਤੇ ਹੁਣ ਫੇਰ ਹਜ਼ਾਰ ਰੁਪਈਏ ਕਰਤਾ ਹੀ ਵੇ।
ਨਵੇਂ ਪੋਸਟਰ ਫੇਰ ਛਪਾਉਣੇ ਪੈਣੇ ਆ।
ਤੇ ਬਜਾਈ ਫਿਰ ਹਜ਼ਾਰ ਰੁਪਈਆ ਕਰਤਾ ਹੀ।
ਫਿਰ ਕੀ ਆ, ਮੋਹ ਪਿਆਰੀ ਆ।
ਮੋਹ ਪਿਆਰੀ ਆ ਸਾਰਿਆਂ ਨਾਲ।
ਨਹੀਂ ਤਾਂ ਤੁਸੀਂ ਤਾਂ ਇਕੱਠਾ ਹੀ ਪੰਜ ਸੌ ਘਟਾਤਾ।
ਸਿਰੇ ਹੀ ਕਰਾਈ ਆਉਂਦੇ।
ਐ ਵੀ ਸੌਖਾ ਕੰਮ ਕਰਨ ਨੂੰ ਆ।
ਇਹਦੇ ਅੱਗੇ ਵੀ ਖੜਨਾ ਹੁੰਦਾ ਵਾ। ਜਿਹੜੇ ਦੋ ਸਿੰਘ ਆ ਨਾ, ਇਹਨਾਂ ਦੇ ਚੱਕ ਲੈਂਦੀ, ਤੇਰੇ ਵਰਗੇ ਨੂੰ ਖੁਰਲੀ ਚ ਪਾ ਲੈਂਦੀ ਆ। ਇਹ ਵੀ ਕੰਮ ਹੀ ਹੁੰਦਾ ਵਾ।
ਖੜੀ ਵੇ ਗੁਰਦੀ ਤੂੰ ਓਡੀ, ਤੂੰ ਤੇ ਓਡੀ ਗਾਂ। ਇਹ ਕਹਿ ਦੂਗੀ ਮੈਂ ਇੰਨੀਆਂ ਚੋਦੀਆਂ ਲੱਗੀ ਤਾਂ ਮਸ਼ੀਨ ਆ।
ਤੇ ਮਸ਼ੀਨ ਵੀ ਲਾਉਣ ਵਾਲਾ ਕੰਮ ਹੀ ਹੁੰਦਾ ਵਾ। ਲਾ ਕੇ ਘੰਟਾ ਉਹਦੇ ਸਰਾਣੇ ਖੜਨਾ।
ਇਹ ਆਹ ਵਾਲੇ ਗਾਂ ਵਾਲੇ ਸ਼ੈੱਡ ਚੋਂ ਬਾਹਰ ਹੀ ਨਹੀਂ ਨਿਕਲਦੀ। ਹਾਂ, ਅਮਨ ਨੇ ਲਵਾਈ ਨਾਲ।
ਤੇ ਹੁਣ ਦੋ ਬੰਦੇ ਤਾਂ ਚਾਹੀਦੇ ਹੀ ਆ।
ਐਡੇ ਐਡੀਆਂ ਲੱਤਾਂ ਚੱਕ ਵੇਖ ਤੇ ਕਿੱਧਰ ਨੂੰ ਮਾਰਦੀ ਆ ਕੇ ਬਹਿ ਕੇ ਤੇ ਵੇਖ।
ਉਧਰਲੇ ਪਾਸੇ ਜਾਣ ਲੱਗੀ, ਕਹਿੰਦੀ ਮੈਨੂੰ ਸਰਵਾਈਕਲ ਹੋ ਗਿਆ, ਮੇਰੀ ਤਾਂ ਬਾਂਹ ਤੋਂ ਹਿਲਦੀ ਨਹੀਂ ਬਾਂਹ ਮੇਰੀ। ਉਧਰ ਸਰਵਾਈਕਲ ਹੋਇਆ ਤੇ ਵੱਜਾ ਹਲੇ ਨੂੰ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।